ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਆਪ ਜੀ ਨੇ ਸ਼ਹੀਦਾਂ ਦੀ ਯਾਦ ਵਿੱਚ ਜਥੇਦਾਰ ਜੀ ਤੋਂ ਬਹੁਤ ਹੀ ਵਿਸਥਾਰ ਪੂਰਵਕ ਇਤਿਹਾਸ ਸੁਣਿਆ। ਉਸ ਤੋਂ ਪਹਿਲੋਂ ਕਵੀਸ਼ਰੀ ਜਥਿਆਂ ਨੇ ਬਹੁਤ ਹੀ ਮਨੋਹਰ ਢੰਗ ਨਾਲ ਸਾਡੇ ਸ਼ਹੀਦਾਂ ਦਾ ਇਤਿਹਾਸ ਆਪ ਜੀ ਦੇ ਸਾਹਮਣੇ ਰੱਖਿਆ ਹੈ। ਸ਼ਹੀਦਾਂ ਦੇ ਇਤਿਹਾਸ ਦੀ ਕੋਈ ਥਾਹ ਨਹੀਂ, ਕੋਈ ਉਹਨਾਂ ਨੂੰ ਪੂਰਨ ਨਹੀਂ ਕਰ ਸਕਦਾ। ਮੈਂ ਆਪ ਜੀ ਨਾਲ ਦਿੱਤੇ ਹੋਏ 5 ਮਿੰਟ ਦੇ ਸਮੇਂ ਵਿੱਚ ਸ਼ਹੀਦਾਂ ਦੇ ਸਿਧਾਂਤਕ ਪੱਖ ਬਾਰੇ ਇੱਕ ਦੋ ਗੱਲਾਂ ਸਾਂਝੀਆਂ ਕਰਾਂਗਾ। ਸ਼ਹੀਦ ਉਹ ਹੁੰਦਾ ਹੈ ਜੋ ਆਪਣੇ ਇਸ਼ਟ ਦੀ, ਗੁਰੂ ਦੀ ਪ੍ਰੀਤ ਵਿੱਚ, ਉਸ ਦੀ ਪ੍ਰੀਤ ਨੂੰ ਸਿੱਧ ਕਰਨ ਵਾਸਤੇ ਆਪਣਾ ਜੀਵਨ ਕੁਰਬਾਨ ਕਰ ਦਿੰਦਾ ਹੈ, ਆਪਣੇ ਆਸ਼ੇ ਨੂੰ ਆਪਣੇ ਜੀਵਨ ਨਾਲੋਂ ਉੱਚਾ ਸਮਝਦਾ ਹੈ। ਉਹਦੇ ਵਾਸਤੇ ਦੁਨੀਆ ਦੀ ਕੋਈ ਵੀ ਚੀਜ਼ ਆਪਣੇ ਆਸ਼ੇ ਨਾਲੋਂ, ਆਪਣੇ ਅਕੀਦੇ ਨਾਲੋਂ ਛੋਟੀ ਹੁੰਦੀ ਹੈ। ਸ਼ਹੀਦ ਸ਼ਬਦ ਜਾਂ ਸ਼ਹਾਦਤ ਸ਼ਬਦ ਸਾਡੇ ਦੇਸ਼ ਦਾ ਨਹੀਂ ਹੈ, ਇਹ ਅਰਬੀ ਤੋਂ ਆਇਆ ਹੈ। ਇਸ ਦਾ ਮਤਲਬ ਕਿ ਪਹਿਲੋਂ ਸਾਡੇ ਪੁਰਾਣੇ ਸਮਿਆਂ ਵਿੱਚ ਸ਼ਹੀਦ ਨਹੀਂ ਹੁੰਦੇ ਹੋਣਗੇ, ਜਿਸ ਕਰਕੇ ਇਸ ਦਾ ਵਰਣਨ ਕਿਤੇ ਪੁਰਾਤਨ ਗ੍ਰੰਥਾਂ ਵਿੱਚ ਨਹੀਂ ਹੋਇਆ। ਧਰਮ ਯੁੱਧ ਦਾ ਵਰਣਨ ਜ਼ਰੂਰ ਸੁਣਨ ਨੂੰ, ਪੜ੍ਹਨ ਨੂੰ ਮਿਲਦਾ ਹੈ। ਮਹਾਭਾਰਤ ਦਾ ਯੁੱਧ ਹੋਇਆ, ਧਰਮ ਵਾਸਤੇ ਹੋਇਆ, ਪਰ ਧਰਮ ਵਾਸਤੇ ਜਾਨ ਦੇਣੀ, ਉਸ ਦਾ ਮੁੱਢ ਕਦੋਂ ਬੱਝਾ? ਇਸ ਦੇ ਵਾਸਤੇ ਇੱਕ ਸਾਖੀ ਇਸ ਤਰ੍ਹਾਂ ਦੀ ਇਬਰਾਹਿਮ ਦੀ ਆਂਦੀ ਹੈ ਕਿ ਉਹਨਾਂ ਨੇ ਬਹੁਤ ਪਰਮਾਤਮਾ ਦਾ, ਅੱਲਾ ਦਾ, ਆਪਣੇ ਇਸ਼ਟ ਦਾ ਅਧਿਐਨ ਕੀਤਾ, ਭਗਤੀ ਕੀਤੀ ਔਰ ਉਹ ਉਸ ਦੇ ਨਾਲ ਇੱਕਮਿਕ ਹੋ ਗਏ। ਤਾਂ ਪਰਮਾਤਮਾ ਨੇ ਇੱਕ ਵਾਰ ਇਹ ਪੁੱਛਿਆ, ਕਿਵੇਂ ਜਾਣੀਏ ਕਿ ਤੁਹਾਡੀ ਸਾਡੇ ਤੇ ਪੂਰਨ ਨਿਹਚਾ ਹੈ? ਤਾਂ ਉਹ ਕਹਿੰਦੇ ਜੀ ਕਿਸੇ ਵੇਲੇ ਪਰਤਾ ਲਓ, ਅਜਮਾ ਲਓ। ਕਹਿੰਦੇ ਆਕਾਸ਼ਬਾਣੀ ਹੋਈ ਔਰ ਉਹਨਾਂ ਨੂੰ ਆਖਿਆ ਗਿਆ ਕਿ ਆਪਣੇ ਪੁੱਤਰ ਦੀ ਬਲੀ ਦਿਓ, ਉਸ ਦੀ ਗਰਦਨ ਕੱਟ ਦਿਓ। ਉਹਨਾਂ ਨੇ ਆਪਣੇ ਪੁੱਤਰ ਨੂੰ ਆਪਣੇ ਸਾਹਮਣੇ ਲੰਮਾ ਪਾ ਲਿਆ, ਪਰ ਅੱਖਾਂ ਤੇ ਪੱਟੀ ਬੰਨ੍ਹ ਲਈ। ਤੇ ਦੱਸਿਆ ਇਸ ਤਰ੍ਹਾਂ ਜਾਂਦਾ ਹੈ ਕਿ ਪੁੱਤਰ ਉਹਨਾਂ ਦਾ ਦੂਰ ਖੇਡਦਾ ਸੀ ਤੇ ਉਹ ਬੱਕਰੇ ਦੀ ਬਲੀ ਹੋ ਗਈ। ਉੱਥੋਂ ਬਲੀ ਦਾ ਰਿਵਾਜ ਪਿਆ ਔਰ ਬਲੀ ਦੀ ਪ੍ਰਥਾ ਹਿੰਦੂ ਧਰਮ ਵਿੱਚ ਵੀ ਦੇਣ ਦਾ ਅਕੀਦਾ, ਨਿਹਚਾ ਚੱਲਦਾ ਆਇਆ, ਜਿਸ ਬਲੀ ਨੂੰ ਆ ਕੇ ਜੈਨ ਧਰਮ ਤੇ ਬੁੱਧ ਧਰਮ ਨੇ ਵਿਰੋਧ ਕੀਤਾ। ਔਰ ਕਿਉਂਕਿ ਬਲੀ ਦੇ ਵੀ ਕਈ ਰੂਪ ਸਨ, ਉਹ ਵਿਸਥਾਰ 'ਚ ਨਾ ਜਾਂਦਿਆਂ ਹੋਇਆਂ, ਪਹਿਲੇ ਜੇ ਕਿਸੇ ਨੂੰ ਕੋਈ ਕੈਦ ਹੋਈ ਹੁੰਦੀ, ਸਜ਼ਾ ਹੋਈ ਹੁੰਦੀ, ਮੌਤ ਦੀ ਸਜ਼ਾ ਮਿਲਣੀ ਤਾਂ ਉਹਦੀ ਬਲੀ ਦੇ ਦੇਣੀ ਔਰ ਜੱਗ ਸੰਪੂਰਨ ਕਰ ਲੈਣਾ। ਜਦੋਂ ਇਹਨਾਂ ਧਰਮਾਂ ਵਾਲੇ ਨੇ ਆਖਿਆ ਕਿ ਜੇ ਉਹ ਕਿਸੇ ਵੀ ਅੱਛੇ ਜਗ੍ਹਾ ਤੇ ਜਾਂਦਾ ਹੈ ਮਰਨ ਤੋਂ ਬਾਅਦ, ਫਿਰ ਆਪਣੇ ਰਿਸ਼ਤੇਦਾਰਾਂ ਦੀ ਬਲੀਆਂ ਕਿਉਂ ਨਹੀਂ ਦਿੰਦੇ? ਇਹਨਾਂ ਧਰਮਾਂ ਨੇ ਫਿਰ ਉਹ ਬਲੀ ਦਾ ਵਿਰੋਧ ਕੀਤਾ, ਜਿਸ ਕਰਕੇ ਉਹ ਬਲੀ ਦੀ ਪ੍ਰਥਾ ਤੇ ਘਟ ਗਈ, ਪਰ ਕਿਸੇ ਨਾ ਕਿਸੇ ਰੂਪ ਵਿੱਚ ਅਜੇ ਵੀ ਉਹ ਮੌਜੂਦ ਹੈ, ਉਹਦੇ ਰੂਪ ਵਟਾਂਦਰੇ ਹੁੰਦੇ ਰਹੇ। ਜਿਹੜੀ ਸਾਡੇ ਸ਼ਹੀਦਾਂ ਦੀ ਮਾਨਸਿਕਤਾ ਹੈ, ਉਹਦੇ ਪਿੱਛੇ ਕੀ ਆਸ਼ਾ ਜਾਂ ਕੀ ਚੀਜ਼ ਕੰਮ ਕਰਦੀ ਹੈ, ਉਸ ਗੱਲ ਵੱਲ ਜੇ ਮੈਂ ਆਵਾਂ ਤਾਂ ਉਹ ਇਹ ਹੈ ਕਿ ਜਦੋਂ ਭਾਰਤ ਦੇ ਵਿੱਚ ਜਿੰਨੇ ਵੀ ਸਾਡੇ ਧਰਮ ਰਹੇ ਨੇ, ਉਹਨਾਂ ਦਾ ਯੋਗਦਾਨ ਥੋੜ੍ਹਾ ਜਿਹਾ ਰਿਣਾਤਮਕ ਹੀ ਰਿਹਾ। ਉਹਨਾਂ ਨੇ ਅਗਲੇ ਜਨਮ ਨੂੰ ਧਰਮ ਤੇ ਜ਼ਿਆਦਾ ਜ਼ੋਰ ਦਿੱਤਾ ਹੈ। ਇਸ ਜੀਵਨ ਨੂੰ ਅੱਛਾ ਬਣਾਉਣਾ, ਸੁਯੋਗ ਬਣਾਉਣਾ, ਕੁਰੀਤੀਆਂ ਨੂੰ ਕੱਢਣਾ, ਧਰਮ ਪਖੰਡ ਜਿਹੜੇ ਵਾਧੂ ਦੇ ਪਏ ਹੋਏ ਸਨ ਧਰਮ ਦੇ ਵਿੱਚ, ਗੱਡਮਿੱਡ ਹੋ ਗਏ ਸਨ ਪਖੰਡ, ਕੁਰੀਤੀਆਂ, ਉਹਨਾਂ ਨੂੰ ਦੂਰ ਕਰਨ ਵਾਸਤੇ ਜੇ ਕਦਮ ਚੁੱਕਿਆ ਤਾਂ ਉਹ ਸਰੂਪ ਗੁਰੂ ਨਾਨਕ ਦੇਵ ਜੀ ਨੇ ਚੁੱਕਿਆ। ਔਰ ਉਹਨਾਂ ਨੇ ਜ਼ੁਲਮ ਦੇ ਖਿਲਾਫ ਖੜਾ ਹੋਣ ਦੀ ਪਹਿਲ ਕੀਤੀ। ਔਰ ਜਦੋਂ ਬਾਬਰ ਚੜ੍ਹ ਕੇ ਆਇਆ, ਬਾਬਰ ਨੇ ਹਮਲਾ ਕੀਤਾ, ਬਾਬਰ ਬਾਣੀ ਲਿਖੀ, ਉਹ ਰੱਬ ਨੂੰ ਇੱਕ ਉਲਾਮਾ ਵੀ ਦਿੱਤਾ ਕਿ ਇਹ ਕੀ ਹੋ ਰਿਹਾ ਹੈ। ਔਰ ਰਜਵਾੜਿਆਂ ਦਾ ਜਾਂ ਉਸ ਟਾਈਮ ਦੇ ਰਾਜਿਆਂ ਦਾ, ਬਾਦਸ਼ਾਹ ਦਾ ਵਿਰੋਧ ਕਰਨ ਦੀ ਜਿਹੜੀ ਸ਼ੁਰੂਆਤ ਹੈ, ਉਹ ਗੁਰੂ ਨਾਨਕ ਦੇਵ ਜੀ ਦੇ ਟਾਈਮ ਤੋਂ ਹੋ ਗਈ। ਉਹਨਾਂ ਨੇ ਆਪਣੀ ਬਾਣੀ ਵਿੱਚ ਵੀ ਲਿਖਿਆ ਔਰ ਉਹਨਾਂ ਦਾ "ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਬੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ।" ਉਹ ਜਿਹੜਾ ਬਾਅਦ ਵਿੱਚ ਗੁਰੂ ਹਰਗੋਬਿੰਦ ਜੀ ਦੇ ਸਮੇਂ ਜਾਂ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਆ ਕੇ ਜਿਹੜੀ ਸ਼ਮਸ਼ੀਰ ਬਣੀ, ਜਿਹੜੇ ਹਥਿਆਰ ਬਣੇ, ਉਹਨਾਂ ਦਾ ਅਸਲੀ ਫੌਲਾਦ ਧਰਤੀ ਵਿੱਚੋਂ ਗੁਰੂ ਨਾਨਕ ਦੇਵ ਨੇ ਪੈਦਾ ਕਰ ਦਿੱਤਾ, ਕੱਢ ਦਿੱਤਾ। ਬਾਅਦ ਵਿੱਚ ਸਾਡੀ ਜਿਹੜੀ ਲਹਿਰ ਸੀ, ਉਹ ਹੌਲੀ ਹੌਲੀ ਆਪਣਾ ਜੀਵਨ ਕੁਰਬਾਨ ਕਰਨ ਦੀ ਜ਼ੋਰ ਫੜਦੀ ਗਈ। ਗੁਰੂ ਨਾਨਕ ਦੇਵ ਜੀ ਦੇ ਇਸ ਚੀਜ਼ ਨੂੰ ਦੇਖ ਕੇ ਹਾਕਮਾਂ ਨੂੰ ਬਰਦਾਸ਼ਤ ਨਾ ਹੋਇਆ। ਉਹਨਾਂ ਨੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੇ ਰੂਪ ਵਿੱਚ, ਸਾਡੇ ਪਹਿਲੇ ਸ਼ਹੀਦ ਮੰਨੇ ਜਾਂਦੇ ਨੇ, ਉਸ ਦੇ ਵਿੱਚ ਆਪਣਾ ਗੁੱਸਾ, ਰੋਸ, ਜ਼ਾਲਮ ਨੂੰ, ਰਾਜੇ ਨੂੰ ਇਹ ਲੱਗਦਾ ਹੈ ਕਿ ਮੈਂ ਦਬਾ ਦਿਆਂਗਾ ਇਸ ਮੂਵਮੈਂਟ ਨੂੰ, ਪਰ ਸ਼ਹੀਦ ਜਿਹੜਾ ਬੰਦਾ ਸੋਚ ਲੈਂਦਾ ਹੈ ਉਹ ਮੂਵਮੈਂਟ ਮੱਠੀ ਨਹੀਂ ਪੈਂਦੀ, ਉਹ ਸਗੋਂ ਹੋਰ ਤੇਜ਼ ਹੁੰਦੀ ਹੈ। ਉਸ ਤੋਂ ਬਾਅਦ ਸਾਡੀ ਪਹਿਲੀ ਸ਼ਹੀਦੀ ਤੋਂ ਬਾਅਦ ਫਿਰ ਸ਼ਹੀਦੀਆਂ ਦੀ ਲੜੀ ਲੱਗ ਗਈ। ਉਹ ਅੱਗੇ ਤੋਂ ਅੱਗੇ ਉਹ ਕੰਮ ਵੱਧਦਾ ਹੀ ਗਿਆ। ਮਹਾਨ ਪੁਰਸ਼ ਦੇ ਰਚਿਤਾ ਦਾ ਵਿਚਾਰ ਹੈ ਕਿ ਇੱਕ ਸੰਤ ਹੀ ਸ਼ਹੀਦ ਹੋ ਸਕਦਾ ਹੈ, ਕਿਉਂਕਿ ਸ਼ਹੀਦੀ ਦੇਣ ਵਾਸਤੇ ਇਕਾਗਰਤਾ ਦੀ ਬਹੁਤ ਜ਼ਰੂਰਤ ਹੈ। ਉਸ ਦਾ ਨਿਸ਼ਾਨਾ ਇੱਕ ਹੁੰਦਾ ਹੈ। ਨਿਸ਼ਾਨਾ ਇੱਕ ਕਰਨ ਵਾਸਤੇ, ਇਕਾਗਰਤਾ ਕਰਨ ਵਾਸਤੇ ਸਿਮਰਨ ਦੀ ਜ਼ਰੂਰਤ ਹੈ। ਸਿਮਰਨ ਕਰਕੇ ਗੁਰੂ ਤੇਗ ਬਹਾਦਰ ਜੀ ਨੇ 20 ਸਾਲ ਸਿਮਰਨ ਕੀਤਾ ਔਰ ਸ਼ਹੀਦੀ ਦੇਣ ਲੱਗਿਆਂ ਗੁਰੂ ਤੇਗ ਬਹਾਦਰ ਜੀ ਇੱਕ ਇਹੋ ਜਿਹਾ ਕਿਰਦਾਰ ਹੈ ਜਿਸ ਦਾ ਦਾਦਾ ਵੀ ਸ਼ਹੀਦ, ਜਿਹਦਾ ਪੋਤਾ ਵੀ ਸ਼ਹੀਦ, ਜਿਹੜਾ ਆਪ ਵੀ ਸ਼ਹੀਦ। ਉਹ ਕਿੰਨਾ ਕੁ ਮਤਲਬ ਅਸੀਂ ਉਹਨਾਂ ਦੀ ਉਸ ਸਿਖਰ ਨੂੰ ਬਿਆਨ ਕਰ ਸਕਦੇ ਹਾਂ। ਉਹ ਇਸ ਕਰਕੇ ਹੋ ਪਾਇਆ ਕਿ ਉਹਨਾਂ ਨੇ ਗੁਰਬਾਣੀ ਦੇ ਮੁਤਾਬਕ ਆਪ ਜੀਵਨ ਜੀਣਾ ਸ਼ੁਰੂ ਕੀਤਾ ਔਰ ਗੁਰਬਾਣੀ ਦਾ ਪ੍ਰਚਾਰ ਕੀਤਾ, ਸਿੱਖੀ ਦਾ ਪ੍ਰਚਾਰ ਕੀਤਾ। ਔਰ ਗੁਰੂ ਨਾਨਕ ਦੇਵ ਜੀ ਜਿਹੜੇ ਜ਼ੁਲਮ ਦੇ ਵਿਰੁੱਧ ਖੜੇ ਹੋਣ ਦੀ ਇੱਕ ਸ਼ੁਰੂਆਤ ਕੀਤੀ ਸੀ, ਉਸ ਸ਼ੁਰੂਆਤ ਨੂੰ ਅੱਗੇ ਵਧਾਉਂਦਿਆਂ ਹੋਇਆਂ ਜ਼ਾਲਮ ਸਰਕਾਰ ਦੇ ਨਾਲ ਟੱਕਰ ਲਈ, ਜਿਸ ਦੇ ਨਤੀਜੇ ਵਜੋਂ ਸਿੱਖਾਂ ਦਾ ਮਨੋਬਲ ਬਹੁਤ ਉੱਚਾ ਹੋ ਗਿਆ। ਗੁਰਬਾਣੀ ਤੋਂ ਸਿੱਖਾਂ ਨੇ, ਸਾਡੇ ਸ਼ਹੀਦਾਂ ਨੇ ਸੇਵਾ ਕਰਨਾ, ਸਮਰਪਣ ਕਰਨਾ ਔਰ ਪਰਉਪਕਾਰ ਕਰਨਾ। ਸ਼ਹੀਦ ਦਾ ਜਿਹੜਾ ਖਾਸਾ ਹੈ ਉਹ ਪਰਉਪਕਾਰ ਹੁੰਦਾ ਹੈ। ਉਹ ਹਮੇਸ਼ਾ ਪਰਉਪਕਾਰ ਕਰਨ ਵਾਸਤੇ, ਸਰਬ ਸਾਂਝੇ ਫਾਇਦੇ ਵਾਸਤੇ ਆਪਣੀ ਜਾਨ ਦੀ ਕੁਰਬਾਨੀ ਦਿੰਦਾ ਹੈ। ਉਹਦਾ ਨਿੱਜ ਤੋਂ ਉੱਠ ਕੇ ਜਿਹੜੇ ਬਹੁਤਿਆਂ ਦੇ ਭਲੇ ਵਾਸਤੇ, ਸਰਬੱਤ ਦੇ ਭਲੇ ਵਾਸਤੇ ਉਹ ਆਪਣੀ ਕੁਰਬਾਨੀ ਦਿੰਦਾ ਹੈ। ਸ਼ਹੀਦ ਇਸੇ ਤਰ੍ਹਾਂ ਲੜੀ ਚੱਲਦੀ ਆਈ। ਉਹਦੇ ਕੋਲ ਇੱਕ ਆਪਸ਼ਨ ਹੁੰਦੀ ਹੈ, ਸਟੇਟ ਉਹਨੂੰ ਇੱਕ ਮੌਕਾ ਦਿੰਦੀ ਹੈ ਕਿ ਤੂੰ ਆਪਣਾ ਈਮਾਨ ਬਦਲ ਲੈ, ਆਪਣੀ ਜਾਨ ਬਚਾ ਲੈ, ਪਰ ਉਹ ਕਦੇ ਡਿੱਗਦਾ ਨਹੀਂ, ਉਹ ਅਡਿੱਗ ਹੁੰਦਾ ਹੈ, ਉਹ ਆਪਣੇ ਆਸ਼ੇ ਤੇ ਪੱਕਾ ਰਹਿੰਦਾ ਹੈ। ਗੁਰੂ ਸਾਹਿਬ ਦੇ ਸਿੱਖਾਂ ਨੇ ਜਨਮ ਮਰਨ ਨੂੰ ਬਹੁਤਾ ਇਹਨਾਂ ਚੀਜ਼ਾਂ ਨੂੰ ਇਹ ਸਮਝਿਆ ਕਿ ਅਕਾਲ ਪੁਰਖ ਦੇ ਵੱਸ ਨੇ, ਜੀਵਨ ਦੀ ਕੋਈ ਮਹੱਤਤਾ ਨਹੀਂ। ਮਹੱਤਤਾ ਇਸ ਗੱਲ ਦੀ ਹੈ, ਜੇ ਅਸੀਂ ਦੇਸ਼ ਤੋਂ, ਕੌਮ ਤੋਂ ਕੁਰਬਾਨ ਹੋ ਜਾਵਾਂਗੇ, ਧਰਮ ਤੋਂ ਕੁਰਬਾਨ ਹੋ ਜਾਵਾਂਗੇ, ਸਾਨੂੰ ਗੁਰੂ ਦੀ ਗੋਦ ਨਸੀਬ ਹੋਏਗੀ। ਅਸੀਂ ਜਿਹੜਾ ਜੋ ਆਪਣਾ ਮੁਕਤੀ ਦਾ ਰਸਤਾ ਹੈ, ਉਹ ਸਾਡਾ ਇਹੀ ਹੈ ਕਿ ਅਸੀਂ ਗੁਰੂ ਦੀ ਗੋਦ ਸਾਨੂੰ ਨਸੀਬ ਹੋ ਜਾਏ। ਬਹੁਤ ਕਰਮਾਂ ਵਾਲਾ ਇਨਸਾਨ ਹੁੰਦਾ ਹੈ ਜਿਸ ਦੇ ਹਿੱਸੇ ਸ਼ਹੀਦੀ ਆਉਂਦੀ ਹੈ। ਅੱਜ ਦੇ ਦਿਨ ਤੇ ਜਿਹੜੇ ਸਾਡੇ ਇੱਥੋਂ ਦੇ ਸ਼ਹੀਦ ਹੋਏ ਨੇ, ਉਹਨਾਂ ਨੂੰ ਮੈਂ ਸ਼ਤ ਸ਼ਤ ਪ੍ਰਣਾਮ ਕਰਦਾ ਹੋਇਆ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰੀ ਇੰਨੀ ਕੁ ਬੇਨਤੀ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨਾ। ਸਤਿ ਸ੍ਰੀ ਅਕਾਲ।